ਇੱਥੇ, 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 ਇੱਥੇ। ਇੱਥੇ, ਇੱਥੇ ਖੜੋ।
ਪਹਿਲਾਂ ਤਾਂ ਮੇਰੇ ਵੱਲੋਂ ਵਧਾਈ।
ਤੇ ਹੋਰ ਜੀ, ਠੀਕ ਹੋ ਸਭ?
ਬਹੁਤ ਜ਼ਰੂਰੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਵਿਖੇ ਪਹੁੰਚੇ।
ਰਾਹਨੁਮਾ ਨੇ। ਮੈਂ ਇਹਨਾਂ ਦਾ ਆਪਣੇ ਸਤਿਕਾਰਤ ਵਿਅਕਤੀਆਂ ਨਾਲ ਆਉਣ ਦਾ ਸਾਡੇ ਸਕੂਲ ਦੇ ਵਿੱਚ ਜੀ ਆਇਆਂ ਆਖਦਾ ਜੀ। ਬੜਾ ਸ਼ੁਭ ਦਿਹਾੜਾ ਹੈ। ਸਾਡੇ ਵਿੱਚ ਸਾਡੀ ਸਰਕਾਰ, ਸਾਡੇ ਆਪਣੇ ਪਹੁੰਚੇ ਨੇ, ਸਾਡੀਆਂ ਮੰਗਾਂ, ਸਾਡੀ ਫੇਰ ਇੱਕ ਵਾਰੀ ਗੁਹਾਰ ਬਦਲਣ ਵਾਸਤੇ ਸਾਡੀ ਸੰਸਥਾ ਦੀ। ਤੇ ਬੜੀ ਖੁਸ਼ੀ ਦੀ ਗੱਲ ਹੈ, ਸਾਡੀਆਂ ਬਹੁਤ ਸਾਰੀਆਂ ਇੱਥੇ ਲੋੜਾਂ ਵੀ ਨੇ ਜਿਹੜੀਆਂ ਪੂਰੀਆਂ ਹੋਣ ਵਾਲੀਆਂ ਨੇ। ਮੈਂ ਇੱਕ ਰੰਧਾਵਾ ਸਾਹਿਬ ਦੇ ਧਿਆਨ ਵਿੱਚ ਲਿਆਵਾਂਗਾ ਕਿ ਸਭ ਤੋਂ ਵੱਡੀ ਸਾਡੀ ਜ਼ਰੂਰਤ ਜਿਹੜੀ ਹੈ ਇੱਥੇ ਕਿ ਸਾਡੇ ਖੇਡ ਦਾ ਮੈਦਾਨ ਸਰ ਨਹੀਂ ਹੈਗਾ। ਇਹ ਵਾਕਈ ਤਾੜੀਆਂ ਦੇ ਯੋਗ ਹੈ। ਮੈਂ I want ਕਿ ਸਾਰੇ ਇਸ ਗੱਲ
ਬਾਬਾ ਨਾਨਕ ਦੇ ਹਲਕੇ ਦੇ ਐਮਐਲਏ ਸਾਹਿਬ, ਸਾਡੇ ਹਲਕੇ ਦੀ ਆਨ ਤੇ ਸ਼ਾਨ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਸਰਪੰਚ ਸਾਹਿਬ ਤੇ ਮੁੱਖ ਅਧਿਆਪਕ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਟੀਚਰ ਤੇ ਬਾਹਰੋਂ ਆਈ ਸੰਗਤ ਤੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਵਿੱਚ ਲੋਕਾਂ ਦੀ ਖਬਰ ਸਾਰ ਲਵੇ ਤੇ ਸਕੂਲ ਦੀ ਐਜੂਕੇਸ਼ਨ ਨੂੰ ਉੱਪਰ ਚੁੱਕਣ ਵਾਸਤੇ।
जाने क्या उसको समझाया, बातों बातों में उसको फुसलाया।
क्या करता है, क्यों पढ़ता है?
कभी तो अपने मन की कर, दुनिया के मजे तो ले ले।
नहीं, नहीं, मुझे पढ़ना है, माँ बाप का नाम रोशन करना है।
दोस्ती में लोग तो अक्सर जान भी दे देते हैं, क्या तू इतना सा भी नहीं कर सकता?
नहीं, नहीं, ऐसा काम मुझे नहीं करना, इस गंदगी की दलदल में मुझे नहीं पड़ना।
खून भी बदला, चाल भी बदली, जो सबसे मिलकर रहता था, अब सबसे लड़ता रहता है। जाने क्यों उसको होश नहीं, जाने किस धुन में रहता है। धूम बराबर झूम शराबी, धूम बराबर झूम, धूम बराबर झूम।
भी तुम बराबर।
ਥਰਡ ਜਿਹੜੇ ਉਹਨਾਂ ਦਾ ਇਹ ਵਿਦਿਆਰਥੀ ਹੈ ਚੰਡਿਆ ਹੋਇਆ, ਜਿਹੜਾ ਵੇਟ ਲਿਫਟਿੰਗ ਦੇ ਵਿੱਚੋਂ 102 ਕੈਟਾਗਰੀ ਦੇ ਵਿੱਚ ਜਿਹੜਾ।
ਬਦਲਦਾ ਪੰਜਾਬ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਿੱਖਿਆ 'ਚ ਜਿਹੜੀ ਵੱਡੀ ਸਿੱਖਿਆ ਕ੍ਰਾਂਤੀ ਪੰਜਾਬ 'ਚ ਆਈ ਆ, ਉਹਦੇ ਤਹਿਤ ਅੱਜ ਮੈਂ ਪਿੰਡ ਧਰਮਕੋਟ ਰੰਧਾਵਾ 'ਚ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ 'ਚ ਆਇਆ। ਮੈਂ ਮੇਰੇ ਨਾਲ ਆਏ ਚੇਅਰਮੈਨ ਸਾਹਿਬ ਮਨਪ੍ਰੀਤ ਜੀ, ਕੇਵਲ, ਸਤਨਾਮ ਸਿੰਘ, ਫਤਿਹਗੜ੍ਹ ਤੋਂ ਮੇਰਾ ਵੀਰ ਲਵਲੀ ਹੋਣੀ ਆਏ ਨੇ, ਸਮੁੱਚੇ ਪ੍ਰਿੰਸੀਪਲ ਸਾਹਿਬਾਨ, ਸਮੁੱਚਾ ਸਟਾਫ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਟਾਫ ਦਾ ਕਿ ਤੁਸੀਂ ਬੜੇ ਜਿਵੇਂ ਆਪਣੇ ਘਰ ਨੂੰ ਸਵਾਰ ਕੇ ਰੱਖਦੇ ਹੋ, ਉਸੇ ਤਰ੍ਹਾਂ ਤੁਸੀਂ ਇਸ ਸਕੂਲ ਨੂੰ ਸਵਾਰ ਕੇ ਰੱਖਿਆ। ਮੈਂ ਦੇਖ ਰਿਹਾ ਸਫਾਈ ਸਕੂਲ ਦੀ, ਬਗੀਚੀ ਲੱਗੀ ਹੈ, ਫੁੱਲ ਬੂਟੇ ਲੱਗੇ ਨੇ, ਬੜਾ ਵਧੀਆ ਲੱਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਇੱਕ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਸਰਕਾਰ ਜਿਹੜੀ ਹੈ ਐਜੂਕੇਸ਼ਨ ਤੇ ਕੰਮ ਕਰੇਗੀ, ਹੈਲਥ ਤੇ ਕੰਮ ਕਰੇਗੀ, ਕਰਪਸ਼ਨ ਮੁਕਤ ਪੰਜਾਬ ਬਣਾਇਆ ਜਾਏਗਾ। ਹੋਰ ਬਹੁਤ ਸਾਰੀਆਂ ਗਰੰਟੀਆਂ ਦੇ ਰੂਪ 'ਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਔਰ ਉਹ ਵਾਅਦਾ ਅੱਜ ਪਿਛਲੇ 3 ਸਾਲ ਤੋਂ ਸਰਕਾਰ ਬਣਨ ਤੇ ਅੱਜ ਉਹ ਵਾਅਦੇ ਸਾਰੇ ਜਿਹੜੇ ਆ ਪੂਰੇ ਹੋ ਰਹੇ ਨੇ। ਆਮ ਦੇ ਰੂਪ 'ਚ ਹਿੰਦੁਸਤਾਨ 'ਚ ਬਣਨ ਜਾ ਰਹੀ ਹੈ। ਮੈਂ ਪਹਿਲਾਂ ਹੀ ਆਉਂਦਿਆਂ ਪੁੱਛਿਆ ਭਾਈ ਸਾਹਿਬ ਨੂੰ, ਮੈਂ ਕਿਹਾ ਉਹ ਗੱਲ ਦੱਸੋ ਜਿਹੜੀ ਗ੍ਰਾਂਟ ਸਾਡੇ ਤੇ ਆਈ ਹੈ 22-23 ਚ ਜਾਂ 23-24 ਚ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਝੂਠਾ ਪ੍ਰਚਾਰ ਕੀਤਾ ਜਾਂਦਾ ਹੈ ਕਿ ਪੁਰਾਣੀਆਂ ਬਿਲਡਿੰਗਾਂ ਬਣੀਆਂ, ਉਹਨਾਂ ਦੇ ਨੀਂਹ ਪੱਥਰ ਰੱਖੇ ਜਾਂਦੇ ਨੇ। ਮੈਂ ਪਿਛਲੇ ਪਿੰਡਾਂ 'ਚ ਕੱਲ੍ਹ ਤਿੰਨ ਚੌਂ ਪਿੰਡਾਂ 'ਚ ਮੈਂ ਪਰਸੋਂ ਕਰਕੇ ਆਇਆ ਉਦਘਾਟਨ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜਿਹੜੀਆਂ ਚਾਰ ਦੀਵਾਰੀਆਂ ਹੋਈਆਂ, ਪਿੰਡਾਂ ਵਾਲਿਆਂ ਨੂੰ, ਟੀਚਰਾਂ ਨੂੰ ਪੁੱਛਿਆ, ਉਹ ਕਹਿੰਦੇ ਪਿਛਲੇ 20 ਸਾਲਾਂ ਤੋਂ ਸਕੂਲ ਦੀ ਚਾਰ ਦੀਵਾਰੀ ਨਹੀਂ ਕਿਸੇ ਦੀ ਹੋਈ। ਉਹ ਆਉਣ ਲੱਗ ਗਏ ਨੇ। ਸਾਨੂੰ ਸਮਝ ਲੱਗ ਗਈ ਹੈ ਕਿ ਲੋਕਾਂ ਨੂੰ ਹੁਣ ਯਕੀਨ ਹੋ ਗਿਆ ਕਿ ਸਰਕਾਰੀ ਸਕੂਲਾਂ 'ਚ ਵਧੀਆ ਵੈਲ ਐਜੂਕੇਟਡ ਜਿਹੜਾ ਸਟਾਫ ਹੈ, ਉਹ ਸਰਕਾਰੀ ਸਕੂਲਾਂ 'ਚ ਹੈਗਾ। ਔਰ ਬੜੇ ਕੰਪੀਟੀਸ਼ਨ 'ਚ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ 'ਚ, ਚਾਹੇ ਖੇਡਾਂ 'ਚ ਹੋਣ, ਚਾਹੇ ਐਜੂਕੇਸ਼ਨ 'ਚ ਹੋਣ, ਬਹੁਤ ਸਾਰੇ ਕੰਪੀਟੀਸ਼ਨ 'ਚ ਬੱਚੇ ਜਿਹੜੇ ਕੰਪੀਟੀਸ਼ਨ ਜਿੱਤ ਕੇ ਵੀ ਆ ਰਹੇ ਨੇ। ਬੜੀ ਪਿੰਡ 'ਚ ਕੋਈ ਨਸ਼ਾ ਵੇਚਦਾ ਹੈ, ਉਹਦਾ ਮਤਾ ਵੀ ਪਾ ਕੇ ਦਿਓ ਤੇ ਉਹਦੀ ਇਨਫੋਰਮੇਸ਼ਨ ਜਿਹੜੀ ਪੁਲਿਸ ਨੂੰ ਵੀ ਤੁਹਾਡਾ ਫਰਜ਼ ਬਣਦਾ ਦੇਣ ਦਾ। ਤੇ ਉਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਕਹਿੰਦੇ ਪੰਜਾਬ 'ਚ ਵਗਦਾ, ਉਹਨੂੰ ਅਸੀਂ ਇੱਕ ਦਿਨ ਬੰਦ ਕਰਕੇ ਹਟਣਾ।
ਕਿ ਉਹਨੂੰ ਬਿਜ਼ਨਸ 'ਚ ਪੈਣਾ ਪੈ ਗਿਆ। ਕੋਈ ਗੱਲ ਨਹੀਂ, ਉਹਨੇ ਕੋਲ ਉਹਨੂੰ ਬੀਏ ਕਰਾ ਕੇ ਰੱਖਾਂਗੇ ਤੇ ਫਿਕਰ ਨਾ ਕਰੋ।
ਸਪੋਰਟ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਖਿਡਾਰੀਆਂ ਵਾਸਤੇ ਪੈਦਾ ਕਰ ਰਹੀ ਹੈ। ਜਿਹੜੇ ਵਧੀਆ ਮੱਲਾਂ ਮਾਰਨਗੇ, ਉਹਨਾਂ ਨੂੰ ਪ੍ਰਾਈਜ਼। ਹਾਂਜੀ, ਮਨਪ੍ਰੀਤ ਸਿੰਘ ਜੀ, ਕਿਰਪਾ ਕਰਕੇ ਦਿਓ। ਸਰਦਾਰ
ਅੱਜ ਧਰਮਕੋਟ ਤੁਸੀਂ ਪਹੁੰਚੇ ਰੰਧਾਵਾ ਸਕੂਲ ਦੇ ਵਿੱਚ, ਉਸ ਬਾਰੇ।
ਮੈਂ ਅੱਜ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਚ ਆਇਆ। ਇੱਥੇ ਉਦਘਾਟਨ ਕਰਨਾ ਸੀਗਾ। ਕਾਫੀ ਗ੍ਰਾਂਟ ਜਿਹੜੀ ਉੱਥੇ ਆਈ ਸੀਗੀ, ਕਮਰਿਆਂ ਦੀ ਗ੍ਰਾਂਟ, ਉਹਦਾ ਉਦਘਾਟਨ ਵੀ ਕੀਤਾ ਤਾਂ ਬੱਚਿਆਂ ਨੂੰ ਸੰਬੋਧਨ ਵੀ ਕੀਤਾ। ਔਰ ਜਿਹੜਾ ਪੰਜਾਬ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਿੱਖਿਆ ਮੰਤਰੀ ਤੇ ਸਪੋਰਟਸ ਦੇ ਵੀ ਦੋ ਟੀਚਰ ਨੇ, ਉਹ ਬੱਚਿਆਂ ਨੂੰ ਸਪੋਰਟਸ ਵੀ ਕਰਾਉਂਦੇ ਔਰ ਚੰਗੀਆਂ ਪੋਜੀਸ਼ਨਾਂ ਤੇ ਬੱਚੇ ਇਸ ਸਕੂਲ ਦੇ ਗਏ ਆ।
ਇੱਕ ਸਟੇਡੀਅਮ ਦੀ ਮੰਗ ਕੀਤੀ ਆ ਜੀ ਇਹਨਾਂ ਨੇ ਜੀ।
ਸਟੇਡੀਅਮ ਮੈਂ ਤਾਂ ਇਹਨਾਂ ਨੂੰ ਕਹਿ ਦਿੱਤਾ, ਤੁਸੀਂ ਜਗ੍ਹਾ ਦਿਓ ਤਾਂ ਸਟੇਡੀਅਮ ਆਪਾਂ ਬਣਾ ਦਾਂਗੇ। ਜਗ੍ਹਾ ਦੇਣੀ ਪੰਚਾਇਤ ਨੇ, ਜਦੋਂ ਜਗ੍ਹਾ ਦੇ ਦੇਣਗੇ ਸਟੇਡੀਅਮ ਬਣਾ ਦਾਂਗੇ। ਬਾਅਦ ਚ ਬਣਾ ਲਿਓ।